ਜੀ, ਸਭ ਤੋਂ ਪਹਿਲਾਂ ਤੋਂ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਪ੍ਰਮਾਤਮਾ ਸਾਰਿਆਂ ਤੇ ਮਿਹਰ ਭਰਾ ਹੱਥ ਰੱਖੇ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮੀਡੀਆ ਦੇ ਸਾਰੇ ਦੋਸਤਾਂ ਨੂੰ ਵੀ, ਉਹਨਾਂ ਦੇ ਪਰਿਵਾਰਾਂ ਨੂੰ ਵੀ ਬਹੁਤ-ਬਹੁਤ ਸ਼ੁਭਕਾਮਨਾਵਾਂ। ਤੇ ਸਾਡਾ ਸਿਕਿਉਰਿਟੀ ਅਰੇਂਜਮੈਂਟ ਹੈਗਾ ਅੱਜ ਦੇ ਨਵੇਂ ਸਾਲ ਤੇ ਜਿਹੜਾ ਹੈਗਾ, ਉਹਦੇ ਸੰਬੰਧ 'ਚ ਹੀ ਅਸੀਂ ਪੂਰੇ ਜ਼ਿਲ੍ਹੇ 'ਚ ਹੀ ਜਿਹੜਾ ਹੈਗਾ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 8-9 ਵਜੇ ਤੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਹੈਗਾ, ਵੱਖ-ਵੱਖ SHOs, DSPs, ਸਾਡੇ SP ਸਾਹਿਬਾਨ ਦੀ ਨਿਗਰਾਨੀ ਹੇਠ। ਇੱਥੇ ਅਸੀਂ ਸ਼ਹਿਰ 'ਚ ਜਿਹੜਾ ਹੈਗਾ ਉਹ ਮੇਰੇ ਨਾਲ ਮੇਰੇ ਸਾਥੀ SP headquarter madam, DSP ਸਾਹਿਬ ਸਿਟੀ, ਤਿੰਨੋਂ SHO Sadar, Model Town, city, PCR incharge, traffic incharge, ਲਗਭਗ 100 ਤੋਂ ਜ਼ਿਆਦਾ ਮੁਲਾਜ਼ਮ ਸਾਡੇ ਨਾਲ ਹੈਗੇ। ਉਹ ਅਸੀਂ ਸ਼ਹਿਰ 'ਚ ਇੱਕ ਵਾਰ ਚਾਰੋਂ ਪਾਸੇ ਫਲੈਗ ਮਾਰਚ ਕੱਢਾਂਗੇ। ਲੋਕਾਂ ਨੂੰ ਜਸਟ ਇੱਕ ਥੋੜਾ ਜਿਹਾ ਐਪਰੀਹੈਂਸ਼ਨ ਜਿਹਾ ਹੁੰਦਾ ਹੈਗਾ ਕਿ ਨਵਾਂ ਸਾਲ ਹੈਗਾ, ਕੁਝ ਹੁੱਲੜਬਾਜ਼ ਕੋਈ ਸ਼ਰਾਰਤ ਨਾ ਕਰੇ ਜਾਂ ਪੁਲਿਸ ਦੀ ਐਕਟੀਵਿਟੀ ਕੀ ਹੈਗੀ, ਤੇ ਉਹ ਲੋਕਾਂ ਦੇ ਕੌਨਫੀਡੈਂਸ ਬਿਲਡਿੰਗ ਵਾਸਤੇ ਤੇ ਐਟ the same time ਜਿਹੜੇ ਸ਼ਰਾਰਤੀ ਲੋਕ ਆ, ਕੁਝ ਬਹੁਤ ਬਹੁਤ ਘੱਟ ਲੋਕ ਹੁੰਦੇ ਇਦਾਂ ਦੇ, ਉਹਨਾਂ ਦੇ ਵਾਸਤੇ ਕਿ ਵੀ ਆਰਾਮ ਨਾਲ ਆਪਣਾ ਸੈਲੀਬ੍ਰੇਟ ਕਰੋ ਨਵੇਂ ਸਾਲ ਨੂੰ, ਬਟ ਕੋਈ ਹੁੜਦੰਗ, ਬਦਮਾਸ਼ੀ ਜਾਂ ਕੋਈ ਕ੍ਰਾਈਮ ਕਰਨਾ ਜਾਂ ਉਸ ਤਰੀਕੇ ਦੀ ਚੀਜ਼ ਨਾ ਕਰੇ, ਕਿਉਂਕਿ ਪੁਲਿਸ ਸਤਰਕ ਹੈਗੀ ਤੇ ਲੇਟ ਨਾਈਟ ਤੱਕ ਡਿਊਟੀ ਤੇ ਹੋਵੇਗੀ। ਸਾਡੇ ਲਗਭਗ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ 40 ਤੋਂ ਜ਼ਿਆਦਾ ਨਾਕਾਬੰਦੀਆਂ ਤੇ 30 ਤੋਂ ਜ਼ਿਆਦਾ ਪੈਟਰੋਲਿੰਗ ਪਾਰਟੀਆਂ। ਐਟ the same time ਸਾਰੇ ਸਾਡੇ ਚੌਕੀ ਇੰਚਾਰਜ, SHOs, DSPs, SPs ਸਾਰੇ ਬਾਹਰ ਹੋਣਗੇ ਰਾਤ ਨੂੰ ਲਗਭਗ 1 ਵਜੇ ਤੱਕ। ਤੇ ਲਗਭਗ ਅਸੀਂ 1000 ਮੁਲਾਜ਼ਮ, ਪੁਲਿਸ ਮੁਲਾਜ਼ਮ ਜਿਹੜੇ ਹੈਗੇ, ਉਹ ਇਹਨਾਂ ਸਾਰੀ ਡਿਊਟੀਆਂ ਤੇ ਸਾਰੇ ਲੋਕਾਂ ਦੀ ਸੁਰੱਖਿਆ ਵਾਸਤੇ ਤੇ ਉਹਨਾਂ ਦੀ ਸਹੂਲਤ ਵਾਸਤੇ ਜਿਹੜੇ ਹੈਗੇ ਪੂਰੇ ਜ਼ਿਲ੍ਹੇ 'ਚ ਤੈਨਾਤ ਅੱਜ ਕੀਤੇ ਹੈਗੇ। ਤੇ ਆਪਾਂ ਉਮੀਦ ਕਰਦੇ ਹਾਂ ਕਿ ਸਾਰਿਆਂ ਦਾ ਸਾਲ ਜਿਹੜਾ ਹੈਗਾ, ਨਵਾਂ ਸਾਲ ਚੰਗਾ ਚੜ੍ਹੇਗਾ ਤੇ ਵਧੀਆ ਰਹੇਗਾ। ਸਾਰੇ ਬਿਲਕੁਲ ਸ਼ਾਂਤੀਪੂਰਨ ਤਰੀਕੇ ਨਾਲ ਆਪਣੇ ਆਪਣੇ ਸੈਲੀਬ੍ਰੇਸ਼ਨ ਤੋਂ ਬਾਅਦ ਆਪਣੇ ਆਪਣੇ ਘਰੇ ਜਾਣਗੇ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸਰ, ਯੂਥ ਨੂੰ ਆਪਾਂ ਵੇਖੀਏ ਤਾਂ ਕਈ ਵਾਰ ਮਾਮਲੇ ਆਉਂਦੇ ਨੇ ਕਿ ਰਾਤ 12 ਵਜੇ ਯੂਥ ਹੈ, ਕਈ ਬਹੁਤ ਘੱਟ ਮਾਮਲੇ ਹਾਲਾਂਕਿ ਆਉਂਦੇ ਨੇ ਕਿ ਉਹ ਹੁੜਦੰਗ ਮਚਾਉਂਦੇ ਨੇ। ਕੋਈ ਸਪੈਸ਼ਲ ਕੋਈ ਟਾਸਕ ਫੋਰਸ ਉਹਨਾਂ ਲਈ ਵੀ ਤੈਨਾਤ ਕੀਤੀ ਗਈ ਹੈ ਜਿਹੜਾ ਰਾਉਂਡ ਅਪ ਕਰੇਗੀ ਸਾਰੇ ਸ਼ਹਿਰ ਨੂੰ?
ਜੀ, ਦੇਖੋ, ਇੱਕ ਤੋਂ ਹੁੰਦਾ ਕਿ ਲੋਕ 12 ਵਜੇ ਸੈਲੀਬ੍ਰੇਟ ਕਰਦੇ ਹੈਗੇ, ਥੋੜਾ ਚੀਕਦੇ ਚੀਕਦੇ ਹੈਗੇ ਜੋਏ 'ਚ ਤੇ ਨਾ ਮਤਲਬ ਉਹ ਸੈਲੀਬ੍ਰੇਸ਼ਨ ਮੋਡ 'ਚ, ਤੇ ਉਹ ਆਪਣੇ ਇੱਕ ਲਿਮਿਟ 'ਚ ਤਰੀਕੇ ਦੇ ਨਾਲ ਕੰਮ ਕਰਦੇ ਹੈਗੇ, ਉਹ ਉੱਥੋਂ ਤੱਕ ਤਾਂ ਠੀਕ ਹੈਗਾ। ਬਟ ਹੁੜਦੰਗਬਾਜ਼ੀ ਕਰਨਾ, ਰੋਡਾਂ ਤੇ ਰੈਸ਼ ਡਰਾਈਵ ਕਰਨਾ, ਰੋਡਾਂ ਤੇ ਖੜੇ ਹੋ ਕੇ ਨਾਚਣਾ, ਰੋਡਾਂ ਤੇ ਲਾਊਡ ਮਿਊਜ਼ਿਕ ਵਜਾਣਾ ਜਿਹੜਾ ਹੈਗਾ, ਉਹ ਬਾਕੀ ਲੋਕਾਂ ਨੂੰ ਉਸ ਤੋਂ ਜਿਸ ਤੋਂ ਕਿਸੇ ਵੀ ਕੰਮ ਤੋਂ ਅਸਹੂਲੀਅਤ ਹੋਵੇ, ਅਸਹਿਜਤਾ ਹੋਵੇ, ਉਹ ਚੀਜ਼ ਅਸੀਂ ਅਲਾਉ ਨਹੀਂ ਕਰਾਂਗੇ। ਉਹਦੇ ਵਾਸਤੇ ਸਾਰੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਟਰੋਲਿੰਗ ਪਾਰਟੀਆਂ ਅਸੀਂ ਬਣਾਈ ਹੈਗੀ, ਸਾਰੇ SHOs ਦੇ ਨਾਲ ਜਿਹੜੇ ਹੈਗੇ ਉਹ 10-10 ਮੁਲਾਜ਼ਮਾਂ ਦੀ ਟੀਮ ਵੱਖਰੇ ਤੌਰ ਤੇ ਪੈਟਰੋਲਿੰਗ ਮੋਬਾਈਲ ਟੀਮ ਹੈਗੀ। ਸਾਰੇ ਸਾਡੇ DSP, SP ਸਾਹਿਬਾਨ ਦੇ ਨਾਲ ਵੀ 10-10 ਮੁਲਾਜ਼ਮਾਂ ਦੀ ਮੋਬਾਈਲ ਟੀਮ ਹੈਗੀ। ਉਸ ਤੋਂ ਇਲਾਵਾ ਸਾਡੇ ਸ਼ਹਿਰ 'ਚ ਜਿਹੜੇ ਹੈਗੇ 14 PCR mobile ਹੈਗੇ, ਜਿਹੜੇ ਸਾਰੀ ਰਾਤ ਜਿਹੜਾ ਹੈਗਾ ਲੇਟ ਨਾਈਟ ਤੱਕ ਐਕਟਿਵ ਰਹਿਣਗੇ। ਜੇਕਰ ਇਸ ਤਰੀਕੇ ਦੀ ਕੋਈ ਚੀਜ਼ ਕਿਤੇ ਰਿਪੋਰਟ ਹੁੰਦੀ ਹੈਗੀ ਤੇ ਉਹਨੂੰ ਤੁਰੰਤ ਰਾਉਂਡ ਅਪ ਕੀਤਾ ਜਾਏਗਾ। ਅਸੀਂ ਉਮੀਦ ਕਰਦੇ ਹਾਂ ਕਿ ਕੋਈ ਇਸ ਤਰੀਕੇ ਦੀ ਹਰਕਤ ਨਹੀਂ ਕਰੇਗਾ ਕਿ ਉਹਦਾ ਨਵਾਂ ਸਾਲ ਜਿਹੜਾ ਹੈਗਾ ਉਹ ਪੁਲਿਸ ਥਾਣੇ 'ਚ ਕਿਸੇ ਗਲਤੀ ਕਰਕੇ ਜਿਹੜਾ ਹੈਗਾ ਉਹ ਜੇਲ੍ਹ 'ਚ ਬੀਤੇ ਉਹਦਾ।
ਸਰ, ਜਿੱਥੇ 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 ਪ੍ਰੋਗਰਾਮ ਮਨਾਏ ਜਾ ਰਹੇ ਨਵੇਂ ਸਾਲ ਦੇ, ਕੋਈ ਹੋਟਲਾਂ 'ਚ, ਕੋਈ ਅਲੱਗ ਜਗ੍ਹਾ ਤੇ ਮਨਾਏ ਜਾ ਰਹੇ, ਉਹਨਾਂ ਲਈ ਕੀ ਅਰੇਂਜਮੈਂਟ ਕੀਤੇ ਗਏ? ਕਿਉਂਕਿ ਉਹ ਕਾਫੀ ਲੇਟ ਨਾਈਟ ਚੱਲਦੇ ਨੇ ਉਹ।
ਦੇਖੋ, ਇੱਕ ਤੋਂ ਜਿਹੜਾ ਆਪਣਾ ਕ੍ਰਾਈਟੇਰੀਆ ਹੈਗਾ ਕਿ ਮਿਊਜ਼ਿਕ ਦੀ ਲਿਮਿਟ ਰਾਤ ਨੂੰ 10 ਵਜੇ ਤੋਂ ਬਾਅਦ ਜਿਹੜਾ ਹੈਗਾ ਮਾਨਯੋਗ ਸੁਪਰੀਮ ਕੋਰਟ ਦਾ ਆਦੇਸ਼ ਹੈਗਾ, ਉਹਦੇ ਹਿਸਾਬ ਨਾਲ ਹੋਣੀ ਚਾਹੀਦੀ। ਰਾਤ ਨੂੰ 12 ਵਜੇ ਤੋਂ ਬਾਅਦ ਜਿਹੜਾ ਹੈਗਾ, ਉਸ ਤੋਂ ਬਾਅਦ ਸੈਲੀਬ੍ਰੇਸ਼ਨ, 12 ਵਜੇ ਦਾ ਸੈਲੀਬ੍ਰੇਸ਼ਨ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਉਹ ਆਪਣਾ ਮਿਊਜ਼ਿਕ ਵਗੈਰਾ ਤੇ ਪਾਰਟੀ ਬੰਦ ਕਰਕੇ ਉਹਨਾਂ ਨੂੰ ਖਾਣਾ ਪਰੋਸ ਕੇ ਤੇ ਜਿਹੜਾ ਹੈਗਾ ਉਹਨੂੰ ਜਲਦੀ ਨਿਬੇੜ ਲੇ। ਜੇਕਰ ਕਿਤੇ ਕੋਈ ਸ਼ਰਾਰਤ ਕਰਦਾ ਹੈਗਾ ਤੇ ਉਹ ਉਹਨਾਂ ਦੀ ਵੀ ਜ਼ਿੰਮੇਵਾਰੀ ਹੈਗੀ, ਜਿਹੜੇ ਆਰਗੇਨਾਈਜ਼ਰਸ ਹੈਗੇ, ਕਿ ਉਹ ਪੁਲਿਸ ਨੂੰ ਰਿਪੋਰਟ ਕਰਨ। ਜੇਕਰ ਉਹ ਉਹਨਾਂ ਨੂੰ ਹੌਸਲਾ ਦਿੰਦੇ ਹੈਗੇ ਜਾਂ ਉੱਥੇ ਸ਼ੈਲਟਰ ਕਰਦੇ ਹੈਗੇ ਤੇ ਉਹਨਾਂ ਦੀ ਵੀ ਜ਼ਿੰਮੇਵਾਰੀ ਅਸੀਂ ਫਿਕਸ ਕਰਾਂਗੇ।
ਠੀਕ।